ਇਸ ਵੇਲੇ ਦੀ ਖਾਸ ਖਬਰ ਸਾਹਮਣੇ ਆ ਰਹੀ ਹੈ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦੇ ਬਾਬਤ ਖਬਰ ਹੈ। ਉਹਨਾਂ ਨੂੰ ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਨੇ ਤਲਬ ਕੀਤਾ ਹੈ, ਛੇ ਨਵੰਬਰ ਨੂੰ ਕਮਿਸ਼ਨ ਕੋਲ ਪੇਸ਼ ਹੋਣ ਦੇ ਹੁਕਮ ਆਏ ਨੇ। ਪੂਰੀ ਜਾਣਕਾਰੀ ਨਾਲ ਜੁੜੇ ਨੇ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ ਭੁੱਲਰ। ਭੁੱਲਰ ਸਾਹਿਬ, ਰਾਜਾ ਵੜਿੰਗ ਹਮੇਸ਼ਾ ਹੀ ਆਪਣੀ ਬਿਆਨਬਾਜ਼ੀ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਹੈਗੇ ਨੇ। ਇਹ ਨਵਾਂ ਮਸਲਾ ਕੀ ਹੋ ਗਿਆ ਉਹਨਾਂ ਨੂੰ ਛੇ ਨਵੰਬਰ ਨੂੰ ਜਿਹੜਾ ਕਮਿਸ਼ਨ ਨੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ?
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਜੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਇਹ ਪਹਿਲਾਂ ਵੀ ਕਈ ਆਪਣੇ ਅਜਿਹੇ ਬੋਲਾਂ ਕਰਕੇ ਵਿਵਾਦਾਂ ਵਿੱਚ ਰਹੇ ਨੇ। ਪਹਿਲੀ ਦਫਾ ਨਹੀਂ ਹੈ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਵਿਵਾਦਾਂ ਵਿੱਚ ਘਿਰੇ ਨੇ। ਹਾਲਾਂਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਸਮੇਤ ਬਹੁਤ ਸਾਰੇ ਪੰਜਾਬ ਦੇ ਜਾਂ ਦੇਸ਼ ਦੇ ਲੀਡਰ ਨੇ ਅਜਿਹੀਆਂ ਭਾਸ਼ਣ ਦੌਰਾਨ ਟਿੱਪਣੀਆਂ ਕਰ ਜਾਂਦੇ ਨੇ ਜੋ ਫਿਰ ਉਹਨਾਂ ਵਾਸਤੇ ਮੁਸੀਬਤ ਦਾ ਕਾਰਨ ਬਣ ਜਾਂਦੀਆਂ ਤੇ ਫਿਰ ਉਹਨਾਂ ਨੂੰ ਮਾਫੀ ਵੀ ਮੰਗਣੀ ਪੈਂਦੀ ਹੈ। ਅਸਲ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਚੱਲ ਰਹੀ ਹੈ ਤੇ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਭਾਸ਼ਣ ਦੇ ਰਹੇ ਸੀ ਤੇ ਚੱਲਦੇ ਭਾਸ਼ਣ ਦੌਰਾਨ ਉਹਨਾਂ ਨੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਹੁਣਾਂ ਦੀ ਗੱਲ ਕੀਤੀ ਹੈ। ਦੇਖੋ, ਬੂਟਾ ਸਿੰਘ ਹੁਣੀ ਇੱਕ ਆਮ ਘਰ ਚੋਂ ਉੱਠ ਕੇ ਦੇਸ਼ ਦੇ ਗ੍ਰਹਿ ਮੰਤਰੀ ਬਣੇ ਨੇ, ਕੋਈ ਛੋਟੀ ਗੱਲ ਨਹੀਂ ਹੈ। ਪਰ ਜਿਸ ਲਹਿਜੇ ਦੇ ਨਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਬੋਲਿਆ ਗਿਆ, ਜਿਸ ਸਟਾਈਲ ਦੇ ਨਾਲ ਬੋਲਿਆ ਗਿਆ, ਉਹ ਜਿਹੜਾ ਲੋਕਾਂ ਨੂੰ ਚੁੱਭਿਆ ਹੈਗਾ। ਦੇਖੋ, ਪੱਠੇ ਪਾਉਣਾ, ਉਹਨੇ ਘਰ ਦੇ ਪੱਠੇ ਪਾਉਣੇ, ਹਰ ਕੋਈ ਕੰਮ ਕਰਦੇ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਵੀ ਬਹੁਤ ਘਰ ਦੇ ਕੰਮ ਕੀਤੇ ਹੋਣੇ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਕੋਈ ਜਿਹੜਾ ਵਾ ਮਹਾਰਾਜਾ ਖਾਨਦਾਨ ਚੋਂ ਨਹੀਂ ਆ, ਉਹ ਆਮ ਘਰ ਚੋਂ ਉੱਠ ਕੇ ਮੁੰਡਾ ਇਸ ਜਗ੍ਹਾ ਤੇ ਪਹੁੰਚਿਆ। ਨੈਸ਼ਨਲ ਲੈਵਲ ਦਾ ਪਹਿਲਾਂ ਯੂਥ ਦਾ ਪ੍ਰੈਜ਼ੀਡੈਂਟ ਰਹਿ ਚੁੱਕਾ, ਫਿਰ ਵਜ਼ੀਰ ਆ, ਤਿੰਨ ਦਫਾ ਐਮ ਐਲ ਏ, ਚੌਥੀ ਵਾਰ ਉਹ ਐਮ ਪੀ ਬਣ ਗਿਆ ਤੇ ਇਸ ਟਾਈਮ ਉਹ ਸੂਬਾ ਕਾਂਗਰਸ ਪ੍ਰਧਾਨ ਆ। ਤੇ ਜਿਸ ਟੌਂਟਿੰਗ ਵੇ ਲੋਕਾਂ ਨੂੰ ਲੱਗਿਆ ਕਿ ਉਹਦਾ ਜਿਹੜਾ ਬੋਲਣ ਦਾ ਜਿਹੜਾ ਸਟਾਈਲ ਆ ਉਹ ਸਹੀ ਨਹੀਂ ਸੀ। ਹਰ ਕੋਈ ਘਰ ਚੋਂ ਕੰਮ ਕਰਦਾ, ਹਰ ਕੋਈ ਜਿਹੜਾ ਆਮ ਘਰ ਚੋਂ ਉੱਠ ਕੇ ਵੱਡੇ ਵੱਡੇ ਪੁਜੀਸ਼ਨਾਂ ਤੇ ਪਹੁੰਚੇ ਹੈਗੇ ਨੇ ਤੇ ਅਜਿਹੀ ਬੋਲਣ ਦੀ ਕੋਈ ਲੋੜ ਨਹੀਂ। ਸਾਰੀ ਦੁਨੀਆ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਚਾਹੀਦਾ ਸੀ ਕਿ ਤੇਰੇ ਦੱਸਣ ਦੇ ਨਾਲ ਲੋਕਾਂ ਨੂੰ ਇਹ ਨਹੀਂ ਕੋਈ ਨਵੀਂ ਜਾਣਕਾਰੀ ਨਹੀਂ ਮਿਲੀ ਕਿ ਬੂਟਾ ਸਿੰਘ ਕੌਣ ਸੀ, ਹੈ ਨਾ। ਤੇ ਅਜਿਹੀਆਂ ਜਿਹੜੀਆਂ ਟਿੱਪਣੀਆਂ ਨਾ ਇਹ ਕਰਨ ਤੋਂ ਅਜਿਹੇ ਲੀਡਰਾਂ ਨੂੰ ਗੁਰੇਜ਼ ਕਰਨਾ ਚਾਹੀਦਾ ਜਦੋਂ ਤੁਹਾਡੇ ਕੋਲ ਬਹੁਤ ਵੱਡਾ ਅਹੁਦਾ ਹੋਵੇ। ਤੁਸੀਂ ਇਸ ਟਾਈਮ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਇਸ ਟਾਈਮ ਸੂਬਾ ਪ੍ਰਧਾਨ ਹੋ ਤੇ ਪੂਰਾ ਪੰਜਾਬ ਜਾਣਦਾ ਕਿ ਬੂਟਾ ਸਿੰਘ ਇੱਕ ਆਮ ਘਰ ਚੋਂ ਉੱਠ ਕੇ ਕਿਵੇਂ ਉਹ ਗਰੀਬੀ ਚੋਂ ਉੱਠ ਕੇ, ਬਹੁਤ ਸਾਰੇ ਲੀਡਰ ਗਰੀਬੀ ਚੋਂ ਉੱਠ ਕੇ ਜਿਹੜੇ ਅੱਜ ਵੀ ਕਈ ਐਮ ਐਲ ਏ ਜਿਹੜੇ ਬਣੇ ਨੇ ਉਹ ਗਰੀਬੀ ਚੋਂ ਉੱਠ ਕੇ ਹੀ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਹੈਗੇ ਨੇ। ਤੇ ਇਸ ਕਰਕੇ ਜਦੋਂ ਤੁਸੀਂ ਲੋਕਾਂ ਨੂੰ ਦੱਸਦੇ ਹੋ ਮਸਾਲਾ ਜਿਹਾ ਲਾ ਕੇ, ਸ਼ਾਇਦ ਉਹ ਲੋਕਾਂ ਨੂੰ ਔਖਾ ਲੱਗਾ ਗਾ ਕਿ ਨਾਲ ਦੂਜਾ ਕਿ ਰੰਗ ਕਾਲਾ ਕਹਿ ਦਿੱਤਾ ਹੈਗਾ।
ਜੀ
ਅਜਿਹੇ ਜਿਹੜੇ ਲੀਡਰਾਂ ਨੂੰ ਜਿਹੜੇ ਸ਼ਬਦਾਂ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਤੁਸੀਂ ਉਹਨਾਂ ਦੀ ਗਰੀਬੀ ਬਾਰੇ ਵੀ ਉਹ ਪੱਠੇ ਪਾਉਂਦਾ ਰਿਹਾ, ਉਹਦਾ ਰੰਗ ਕਾਲਾ ਜਿਹਾ, ਇਹ ਚੀਜ਼ਾਂ, ਇਹ ਕਾਲਾ ਰੰਗ ਵੇਖ ਕੇ ਜਾਂ ਪੱਠੇ ਪਾਉਂਦੇ ਨੂੰ ਦੇਸ਼ ਦੇ ਉਸ ਸਮੇਂ ਦੀ ਸਰਕਾਰ ਨੇ ਗ੍ਰਹਿ ਮੰਤਰੀ ਥੋੜ੍ਹਾ ਬਣਾਇਆ।
ਉਹ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਬਣਦੇ ਰਹੇ ਨੇ, ਉਹ ਜਾ ਕੇ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਬਣਦੇ ਰਹੇ ਨੇ। ਇਸ ਕਰਕੇ ਰੰਗ ਕਾਲਾ ਕਹਿ ਕੇ ਉਹ ਲੋਕਾਂ ਨੂੰ ਬਹੁਤ ਚੁੱਭਿਆ ਗਿਆ ਕਿ ਰੰਗ ਤੇ ਰੱਬ ਰੱਬ ਨੇ ਦੋ ਹੀ ਦਿੱਤੇ ਨੇ, ਜਾਂ ਗੋਰਾ ਜਾਂ ਚਿੱਟਾ। ਹੁਣ ਸਵਾਲ ਹੈ ਕਿ ਲੋਕਾਂ ਨੇ ਕਿਹਾ ਕਿ ਕਿਵੇਂ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਜਿਹੜਾ ਬੰਦਾ ਇਸ ਅਹੁਦੇ ਤੇ ਪਹੁੰਚਿਆ ਸੀ ਔਰ ਇਸ ਸਮੇਂ ਉਹ ਸਾਡੀ ਦੁਨੀਆ ਦੇ ਵਿੱਚ ਵੀ ਨਹੀਂ ਹੈ, ਉਹ ਅਲ ਅਲਵਿਦਾ ਆਖ ਗਏ ਨੇ। ਤੇ ਇਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਚਾਹੀਦਾ ਸੀ ਕਿ ਉਹਨਾਂ ਇਹ ਜਿਹੜਾ ਮਸਲਾ ਵਾ, ਅਜਿਹੀਆਂ ਗੱਲਾਂ ਨਹੀਂ ਕਰਨੀ ਚਾਹੀਦੀ। ਹਾਲਾਂਕਿ ਉਹਨਾਂ ਨੇ ਤਾਂ ਵੈਸੇ ਗੱਲ ਤੇ ਸੋਭਾ ਕਰਨੀ ਸੀ ਕਿ ਕਾਂਗਰਸ ਪਾਰਟੀ ਨੇ ਬੂਟਾ ਸਿੰਘ ਸਮੇਤ ਗਿਆਨੀ ਜੈਲ ਸਿੰਘ, ਡਾਕਟਰ ਮਨਮੋਹਨ ਸਿੰਘ, ਵੱਡੇ ਵੱਡੇ ਜਿਹੜੇ ਪੰਜਾਬ ਦੇ ਹੀਰੇ ਸੀ, ਉਹਨਾਂ ਨੂੰ ਸੈਂਟਰ ਦੇ ਵਿੱਚ ਪੋਜੀਸ਼ਨਾਂ ਦਿੱਤੀਆਂ ਨੇ। ਗੱਲ ਤੇ ਇਹ ਕਰਦੇ ਕਿ ਕਾਂਗਰਸ ਪਾਰਟੀ ਨੇ ਸਿੱਖਾਂ ਨੂੰ ਵੱਡੀ ਗੱਲ ਕੀਤੀ ਹੈ, ਪਰ ਨਾਲ ਰੰਗ ਕਾਲਾ ਤੇ ਪੱਠੇ ਪਾਉਂਦੇ। ਕਿਹੜਾ ਬੰਦਾ ਘਰ ਦੇ ਕੰਮ ਨਹੀਂ ਕਰਦੇ? ਸਾਰੇ ਬੰਦੇ ਪੱਠੇ ਪਾਉਂਦੇ ਰਹੇ, ਆਪਣੇ ਘਰ ਦੇ ਕੰਮ ਕਰਦੇ ਨੇ, ਦਿਹਾੜੀ ਦੱਪਾ ਕਰਦੇ ਨੇ, ਖੇਤਾਂ ਦੇ ਵਿੱਚ ਕੰਮ ਕਰਦੇ ਨੇ। ਇਹ ਚੀਜ਼ਾਂ ਜਿਹੜੀਆਂ ਮਿਹਨਤ ਮਿਹਨਤ ਹੈ, ਸਗੋਂ ਫਖਰ ਹੋਣਾ ਚਾਹੀਦਾ ਕਿ ਬੰਦਾ ਗਰੀਬੀ ਚੋਂ ਉੱਠ ਕੇ ਇੱਥੇ ਪਹੁੰਚਿਆ ਗਾ। ਲੇਕਿਨ ਜਿਸ ਹਿਸਾਬ ਦੇ ਨਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਚੋਟ ਕੀਤੀ ਹੈਗੀ ਨਾ, ਉਹ ਅਕਾਲੀ ਦਲ ਨੂੰ ਵੀ ਚੁੱਭੀ ਆ, ਬੀਜੇਪੀ ਨੂੰ ਵੀ ਚੁੱਭੀ ਚੁੱਭੀ ਆ, aam aadmi party ਨੂੰ ਵੀ ਚੁੱਭੀ ਆ, ਕਿਉਂਕਿ ਵੋਟਾਂ ਤੇ ਵੋਟਾਂ ਦੇ ਮਸਲੇ ਦੇ ਵਿੱਚ ਹਰ ਕੋਈ ਕਹਿੰਦਾ ਕਿ ਇਸ ਮਸਲੇ ਦੇ ਵਿੱਚ ਜਿੰਨਾ ਜਿਸ ਨੇ ਬੋਲਿਆ ਹੈਗਾ ਉਹਨੂੰ ਹੋਰ ਲੋਕਾਂ ਦੇ ਵਿੱਚ ਸਿਆਸੀ ਤੌਰ ਤੇ ਬਦਨਾਮ ਕੀਤਾ ਜਾਵੇ। ਹਾਲਾਂਕਿ ਜਦੋਂ ਵਿਵਾਦ ਉੱਠਿਆ ਵਾ, ਕਿਉਂਕਿ ਹੁਣ ਜਿਹੜੇ ਸੂਬਾ ਐਸਸੀ ਕਮਿਸ਼ਨ ਨੇ ਜਿਹੜੇ ਜਸਬੀਰ ਸਿੰਘ ਗੜ੍ਹੀ ਆ, ਉਹਨਾਂ ਵੱਲੋਂ ਵੀ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਜਿਹੜਾ ਨੋਟਿਸ ਕੱਢ ਦਿੱਤਾ ਗਿਆ, ਜਿਹਦੇ 'ਚ ਉਹਨਾਂ ਕਿਹਾ ਕਿ ਬੂਟਾ ਸਿੰਘ ਜੋ ਦੇਸ਼ ਦੇ ਗ੍ਰਹਿ ਮੰਤਰੀ ਰਹਿ ਚੁੱਕੇ, ਉਹਨਾਂ ਪ੍ਰਤੀ ਜਿਹੜੀ ਸ਼ਬਦਾਵਲੀ ਆ ਉਹ ਬਹੁਤ ਹੀ ਮਾੜੀ ਹੈਗੀ ਆ। ਇਸ ਕਰਕੇ ਉਹਨਾਂ ਨੇ ਜਸਬੀਰ ਸਿੰਘ ਗੜ੍ਹੀ ਜੋ ਪੰਜਾਬ ਸਟੇਟ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਨੇ, ਉਹਨਾਂ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਜਿਹੜਾ ਵਾ ਛੇ ਨਵੰਬਰ ਤੱਕ ਜਵਾਬ ਦੇਣ ਵਾਸਤੇ ਆਖਿਆ ਗਿਆ ਕਿ ਤੁਸੀਂ ਬਹੁਤ ਹੀ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਪ੍ਰਤੀ ਜਿਹੜੀ ਸ਼ਬਦਾ ਵਰਤੀ ਹੈ ਸ਼ਬਦਾਵਲੀ, ਉਹ ਬਹੁਤ ਹੀ ਮਾੜੀ ਹੈ। ਇਸ ਕਰਕੇ ਉਹਨਾਂ ਨੇ ਉਹਨਾਂ ਨੇ ਖੁਦ ਜਿਹੜਾ ਵਾ ਇਹ ਜਿਹੜਾ ਸੂ ਮੋਟੋ ਲਿਆ ਵਾ, ਸਵੈ ਨੋਟਿਸ ਲਿਆ, ਕਿਉਂਕਿ ਵੀ ਜਿਹੜੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਿਹੜੀ ਵੀਡੀਓ ਉਹ ਕਾਫੀ ਜਿਹੜੀ ਆ ਉਹ ਵਾਇਰਲ ਹੋ ਰਹੀ ਸੀ, ਜਿਸ ਕਰਕੇ ਉਹਨਾਂ ਕਿਹਾ ਕਿ ਇੱਕ ਮਰਹੂਮ ਗ੍ਰਹਿ ਮੰਤਰੀ ਪ੍ਰਤੀ ਔਰ ਇੱਕ ਬਹੁਤ ਐਸੀ ਭਾਈਚਾਰੇ ਚੋਂ ਇੱਕ ਗਰੀਬੀ ਚੋਂ ਉੱਠ ਕੇ ਜਿਹੜਾ ਇਸ ਪੋਜੀਸ਼ਨ ਤੇ ਲੀਡਰ ਪਹੁੰਚਿਆ, ਉਹਦੇ ਪ੍ਰਤੀ ਜਿਹੜੇ ਸ਼ਬਦ ਬੋਲੇ ਨੇ ਉਹ ਬਹੁਤ ਹੀ ਜਿਹੜੇ ਮਾੜੇ ਨੇ। ਨਾਲ ਦੀ ਨਾਲ ਉਹਨਾਂ ਨੇ ਜਿੱਥੇ ਛੇ ਨਵੰਬਰ ਨੂੰ ਜਵਾਬ ਤਲਬ ਕੀਤਾ ਤੇ ਨਾਲ ਹੀ ਤਰਨਤਾਰਨ ਦੇ ਰਿਟਰਨਿੰਗ ਅਫਸਰ ਤੋਂ ਵੀ ਉਹਨਾਂ ਨੇ ਚਾਰ ਨਵੰਬਰ ਵੀਹ ਸੌ ਪੱਚੀ ਨੂੰ ਇਸੇ ਸੰਬੰਧੀ ਇੱਕ ਰਿਪੋਰਟ ਵੀ ਤਲਬ ਕੀਤੀ ਹੈਗੀ ਹੈ। ਹੁਣ ਸਵਾਲ ਹੈ ਕਿ ਜਦੋਂ ਰਾਜਾ ਅਮਰਿੰਦਰ ਸਿੰਘ ਵੜਾ ਵੜਿੰਗ ਘਿਰ ਗਏ ਨਾ, ਪਿੱਛੇ ਜਿਹੇ ਵੀ ਉਹਨਾਂ ਨੇ ਕਿਹਾ ਕਿ ਦੇ ਤੁਹਾਨੂੰ ਹਿੰਦੁਸਤਾਨ ਚਾਹੀਦਾ ਜਾਂ ਤੁਹਾਨੂੰ ਕੁਝ ਹੋਰ ਚਾਹੀਦਾ, ਉਹ ਵੀ ਟਿੱਪਣੀਆਂ ਤੋਂ ਜਿਹੜਾ ਵਾ ਗੁਰੇਜ਼ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਕਰਨਾ ਚਾਹੀਦਾ ਸੀ। ਇਵੇਂ ਲੱਗਦਾ ਹੈ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਜਿਹੜੀ ਹੈ ਤਰਨਤਾਰਨ ਲੋਕਾਂ ਦੀ ਸਾਈਕੀ ਦਾ ਨਹੀਂ ਪਤਾ, ਜਾਂ ਇਵੇਂ ਲੱਗਦਾ ਵਾ ਕਿ ਐਸੀ ਭਾਈਚਾਰੇ ਬਾਰੇ ਨਹੀਂ ਪਤਾ ਕਿ ਤੁਸੀਂ ਗੱਲ ਕਿਹੜੀ ਕਰਨੀ ਚਾਹੁੰਦੇ ਹੋ ਤੇ ਤੁਹਾਡੇ ਮੂੰਹੋਂ ਗੱਲ ਕਿਹੜੀ ਨਿਕਲ ਗਈ ਹੈ। ਇਸ ਕਰਕੇ ਹੀ ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜੇ ਨੇ ਵਿਵਾਦਾਂ ਵਿੱਚ ਘਿਰ ਗਏ ਨੇ।
ਜੇ ਗੱਲ ਕਰੀਏ ਰਾਜਾ ਵੜਿੰਗ ਦੀ, ਇਹ ਕਾਂਗਰਸ ਦੇ ਨੈਸ਼ਨਲ ਯੂਥ ਦੇ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ, ਇਹ ਐਮ ਐਲ ਏ ਵੀ ਰਹਿ ਚੁੱਕੇ ਨੇ, ਇਹ ਮੰਤਰੀ ਵੀ ਰਹਿ ਚੁੱਕੇ ਨੇ, ਨਾਲੇ ਇਹ ਹੁਣ ਲੋਕ ਸਭਾ ਦੇ ਮੈਂਬਰ ਵੀ ਹੈਗੇ ਨੇ। ਪਰ ਜਦੋਂ ਗੱਲ ਕਰੀਏ ਰਾਜਾ ਵੜਿੰਗ ਦੀ, ਇਸ ਅਹੁਦੇ ਤੇ ਪਹੁੰਚ ਕੇ ਕੀ ਰਾਜਾ ਵੜਿੰਗ ਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ ਇੱਦਾਂ ਦੀ ਗੱਲਾਂ ਨਾ ਬੋਲਣ? ਕਿਉਂਕਿ ਰਾਜਾ ਵੜਿੰਗ ਨੇ ਪਹਿਲੇ ਵੀ ਬਿਆਨ ਦਿੱਤਾ ਸੀ ਕਿ ਤਰਨਤਾਰਨ ਦੇ ਵਿੱਚ ਤੁਹਾਨੂੰ ਖਾਲਿਸਤਾਨ ਚਾਹੀਦਾ ਜਾਂ ਹਿੰਦੁਸਤਾਨ ਚਾਹੀਦਾ ਹੈਗਾ। ਕੀ ਮਾਝੇ ਦੇ ਲੋਕ ਖਾਲਿਸਤਾਨ ਮੰਗਦੇ ਹੈਗੇ ਨੇ ਜੀ?
ਬਿਲਕੁਲ, ਮੈਂ ਉਹ ਵੀ ਜ਼ਿਕਰ ਕੀਤਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਜਦੋਂ ਬੋਲਦੇ ਨੇ, ਕੁਝ ਅਜਿਹਾ ਉਹ ਬੋਲ ਜਾਂਦੇ ਨੇ ਜਾਂ ਉਹਨਾਂ ਕੋਲ ਬੋਲਿਆ ਜਾਂਦਾ ਜਾਂ ਉਹਨਾਂ ਨੂੰ ਆਪਣੀ ਸ਼ਬਦਾਵਲੀ ਤੇ ਕੰਟਰੋਲ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਬਾਅਦ 'ਚ ਮਾਫੀ ਵੀ ਮੰਗਣੀ ਪੈਂਦੀ ਹੈ ਔਰ ਵਿਵਾਦਾਂ ਵਿੱਚ ਵੀ ਘਿਰ ਜਾਂਦੇ ਨੇ। ਇਹਨਾਂ ਦੋਨਾਂ ਚੀਜ਼ਾਂ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਸੀ, ਕਿਉਂਕਿ ਤੁਹਾਡਾ ਕੱਦ ਬਹੁਤ ਵੱਡਾ ਹੋ ਚੁੱਕਾ, ਛੋਟੀ ਉਮਰ ਦੇ ਵਿੱਚ ਤੁਹਾਡਾ ਕੱਦ ਵੱਡਾ ਹੈਗਾ, ਤੇ ਜਦੋਂ ਵੱਡਾ ਵੱਡਾ ਕੱਦ ਹੋ ਜੇ ਤਾਂ ਉਦੋਂ ਬਹੁਤ ਸਾਰੇ ਜਿਹੜੇ ਸ਼ਬਦ ਨੇ ਤੋਲ ਮੋਲ ਕੇ ਬੋਲਣੇ ਪੈਂਦੇ ਹੈਗੇ ਨੇ। ਅਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਜਿਨ੍ਹਾਂ ਨਾਲ ਲੋਕਾਂ ਦਾ ਜਿਹੜਾ ਵਾ ਭਾਵਨਾਵਾਂ ਭੜਕੇ ਜਾਂ ਲੋਕਾਂ ਦਾ ਦਿਲ ਦੁਖੇ। ਹੁਣ ਹੋ ਸਕਦਾ ਕਿਉਂਕਿ ਬਿਹਾਰ ਦੇ ਵਿੱਚ ਇਲੈਕਸ਼ਨ ਆ ਤੇ ਬੂਟਾ ਸਿੰਘ ਹੋਣੀ ਵੀ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਤੇ ਬੀਜੇਪੀ ਇਸ ਮਸਲੇ ਨੂੰ ਵੀ ਇਹ ਮੁੱਦਾ ਉਠਾ ਸਕਦੀ ਹੈ ਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਸਿੱਖਾਂ ਨੂੰ ਅਹੁਦੇ ਦੇ ਕੇ ਤੇ ਕਿਵੇਂ ਉਹਨਾਂ ਨੂੰ ਜਲੀਲ ਕਰਨ ਦੀ ਵੀ ਕੋਸ਼ਿਸ਼ ਕਰਦੀ ਹੈਗੀ ਆ। ਤੁਹਾਨੂੰ ਪਤਾ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਆ, ਦੋ ਫੇਸ ਦੇ ਵਿੱਚ ਆ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਐਸਸੀ ਭਾਈਚਾਰਾ ਵਸਦਾ, ਤੇ ਇਸ ਕਰਕੇ ਇਹ ਜਿਹੜਾ ਮਸਲਾ ਹੋਰ ਵੀ ਵੱਡਾ ਹੋ ਸਕਦਾ। ਤੇ ਸ਼ਾਇਦ ਇਸੇ ਕਰਕੇ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੇ ਜਿਹੜੀ ਆ ਉਹ ਮਾਫੀ ਵੀ ਮੰਗ ਲਈ ਆ। ਹੁਣ ਤਾਂ ਕਹਿੰਦੇ ਕਿ ਮੇਰਾ ਕਹਿਣ ਦਾ ਇਹ ਨਹੀਂ ਮਤਲਬ ਸੀ, ਮੇਰੇ ਜਿਹੜੇ ਨੇ ਬੂਟਾ ਸਿੰਘ ਉਹ ਮੇਰੇ ਪਿਤਾ ਸਮਾਨ ਨੇ, ਤੇ ਇਸ ਕਰਕੇ ਹੁਣ ਤੁਸੀਂ ਮਾਫੀ ਚਾਹੇ ਮੰਗ ਲਿਆ, ਫਿਰ ਪਹਿਲਾਂ ਸਿਆਣੇ ਕਹਿੰਦੇ ਆ ਕਿ ਪਹਿਲਾਂ ਤੋਲਣਾ ਚਾਹੀਦਾ ਫਿਰ ਬੋਲਣਾ ਚਾਹੀਦਾ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਸ਼ਾਇਦ ਪਹਿਲਾਂ ਬੋਲ ਗਏ ਨੇ ਤੇ ਹੁਣ ਤੋਲ ਰਹੇ ਹੈਗੇ ਨੇ।
ਜੀ
ਇਸ ਕਰਕੇ ਅਜਿਹੇ ਜਿਹੜੇ ਲੀਡਰ ਨੇ, ਖਾਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਹੋਰ ਵੀ, ਉਹਨਾਂ ਨੂੰ ਭਵਿੱਖ ਦੇ ਵਿੱਚ ਵੀ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਜਿਨ੍ਹਾਂ ਨਾਲ ਲੋਕਾਂ ਦਾ ਦਿਲ ਦੁਖੇ ਜਾਂ ਲੋਕਾਂ ਦੀਆਂ ਭਾਵਨਾਵਾਂ ਭੜਕੇ। ਇਹਨਾਂ ਦੀਆਂ ਲਗਾਤਾਰ ਤਰਨਤਾਰਨ ਦੇ ਵਿੱਚ ਜਿਹੜੀਆਂ ਟਿੱਪਣੀਆਂ ਉਹਨਾਂ ਲੋਕਾਂ ਨੇ ਚੰਗਾ ਨਹੀਂ ਜਿਹੜਾ ਵਾ ਸਲਾਹਿਆ ਹੈਗਾ, ਉਲਟਾ ਉਹਦਾ ਵਿਰੋਧ ਹੋਇਆ। ਹਾਲਾਂਕਿ ਇੱਕ ਸਟੇਟ ਪ੍ਰੈਜ਼ੀਡੈਂਟ ਨੇ ਤੇ ਜਿਹੜੀਆਂ ਟਿੱਪਣੀਆਂ ਜਿਹੜੀਆਂ ਨੇ ਉਹਨਾਂ ਨੂੰ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਹੋਰ ਜਿਹੜਾ ਇਹ ਜਿਹੜਾ ਮਸਲਾ ਬੜਾ ਸੀਰੀਅਸ ਬਣ ਜਾਂਦਾ ਹੈਗਾ, ਕਿਉਂਕਿ ਤੁਸੀਂ ਹੋ ਸਕਦਾ ਕਿ ਬੂਟਾ ਸਿੰਘ ਔਰ ਕਾਂਗਰਸ ਪਾਰਟੀਆਂ ਦੀਆਂ ਤਾਰੀਫਾਂ ਦੇ ਜਿਹੜੇ ਗੁਣਗਾਨ ਕਰ ਰਹੇ ਹੋਣਗੇ, ਪਰ ਵਿਚਕਾਰ ਅਜਿਹੇ ਸ਼ਬਦ ਬੋਲੇ ਗਏ ਨੇ ਜੋ ਵਾਇਰਲ ਹੋ ਗਏ, ਕਿਉਂਕਿ ਬਾਅਦ 'ਚ ਤੁਹਾਡੀਆਂ ਜਿਹੜੀਆਂ ਵਿਰੋਧੀ ਪਾਰਟੀਆਂ, ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਅਜਿਹੀਆਂ ਟਿੱਪ ਕਰਕੇ ਕਿ ਆਹ ਦੇਖੋ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੇ ਕੀ ਕੁਝ ਬੋਲਿਆ ਗਿਆ, ਤੇ ਫਿਰ ਤੁਹਾਨੂੰ ਜਿਹੜਾ ਵਾ ਸਿਆਸੀ ਤੌਰ ਤੇ ਜਿਹੜਾ ਮਾਫੀ ਵੀ ਮੰਗਣੀ ਪੈਂਦੀ ਹੈ। ਜਿਸ ਤਰ੍ਹਾਂ ਹੁਣ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਦੀ ਨੇ ਉਹਨਾਂ ਨੇ ਵੀਡੀਓ ਵੀ ਜਾਰੀ ਕੀਤੀ ਹੈ ਕਿ ਉਹਨਾਂ ਕਿਹਾ ਕਿ ਮੈਂ ਤੇ ਉਹਨਾਂ ਸਿੱਖ ਹੀਰਿਆਂ ਬਾਰੇ ਗੱਲ ਕੀਤੀ ਸੀ ਜਿਹੜੇ ਦੀਵੇ ਦੇ ਨਾਲ ਪੜ੍ਹਦੇ ਰਹੇ ਨੇ ਔਰ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਨੇ। ਤੇ ਉਹ ਹੁਣ ਗੱਲ ਨਹੀਂ ਹੈ। ਹੁਣ ਤੁਸੀਂ ਜਿਹੜੀਆਂ ਸਫਾਈਆਂ ਦੇ ਰਹੇ ਹੋ, ਉਹਨਾਂ ਸਫਾਈਆਂ ਦੀ ਜਿਹੜੀ ਆ ਉਹ ਮੁੱਲ ਨਹੀਂ ਰਹਿੰਦਾ ਹੈਗਾ, ਜਦੋਂ ਤੁਸੀਂ ਆਪਣੇ ਮੂੰਹੋਂ ਜਿਹੜੇ ਨੇ ਵੱਡੇ ਸ਼ਬਦ ਜਿਹੜੇ ਨੇ ਉਹ ਬੋਲ ਲੈਂਦੇ ਹੋਗੇ। ਹਾਲਾਂਕਿ ਉਹਨੇ ਬੜੇ ਇੱਕ ਲੰਮਾ ਚੌੜਾ ਜਿਹੜਾ ਰਾਜਾ ਅਮਰਿੰਦਰ ਸਿੰਘ ਵੜਿੰਗ ਉਹਨੇ ਕਿਹਾ ਕਿ ਸਵਰਗੀ ਬੂਟਾ ਸਿੰਘ ਮੇਰੇ ਲਈ ਪਿਤਾ ਸਮਾਨ ਹਨ, ਜੇਕਰ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਉਹ ਬਗੈਰ ਕਿਸੇ ਸ਼ਰਤ ਤੋਂ ਮਾਫੀ ਮੰਗਦੇ ਨੇ।
ਜੀ
ਉਹਨਾਂ ਨੇ ਰਾਜਾ ਅਮਰਿੰਦਰ ਸਿੰਘ ਨੇ ਸਪਸ਼ਟ ਕੀਤਾ ਕਿ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਤੇ ਸੀਨੀਅਰ ਕਾਂਗਰਸੀ ਆਗੂ ਬੂਟਾ ਸਿੰਘ ਜੀ ਲਈ ਬੂਟਾ ਸਿੰਘ ਜੀ ਉਹਨਾਂ ਲਈ ਇੱਕ ਪਿਤਾ ਸਮਾਨ ਹੈ ਤੇ ਉਹ ਕਦੇ ਵੀ ਉਹਨਾਂ ਦੀ ਥਾਂ ਜਾਂ ਕਿਸੇ ਹੋਰ ਦਾ ਅਪਮਾਨ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਇਸ ਲੜੀ ਹੇਠ ਤਰਨਤਾਰਨ ਜਿਮਨੀ ਚੋਣਾਂ ਲਈ ਪ੍ਰਚਾਰ ਦੌਰਾਨ ਉਹਨਾਂ ਨੇ ਇੱਕ ਭਾਸ਼ਣ ਦਾ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਵੱਲੋਂ ਸੋ ਮੋਟੂ ਨੋਟਿਸ ਲੈਣ ਸੰਬੰਧੀ ਖਬਰਾਂ ਤੇ ਪ੍ਰਤੀਕਿਰਿਆ ਦਿੱਤੀ ਹੈ ਕਿ ਉਹਨਾਂ ਵੜਿੰਗ ਨੇ ਕਿਹਾ ਕਿ ਉਹ ਇੱਕ ਵਾਰ ਫਿਰ ਤੋਂ ਸਪਸ਼ਟ ਕਰਦੇ ਨੇ ਕਿ ਅਤੇ ਦੁਹਰਾਉਂਦੇ ਹਨ ਕਿ ਉਹਨਾਂ ਦਾ ਮਤਲਬ ਮਰਹੂਮ ਬੂਟਾ ਸਿੰਘ ਜੀ ਦਾ ਅਪਮਾਨ ਕਰਨਾ ਨਹੀਂ, ਜੇਕਰ ਕਿਸੇ ਨੂੰ ਫਿਰ ਵੀ ਠੇਸ ਪਹੁੰਚੇ ਤਾਂ ਉਹ ਬਗੈਰ ਕਿਸੇ ਸ਼ਰਤ ਤੋਂ ਮਾਫੀ ਮੰਗਦੇ ਨੇ। ਵੜਿੰਗ ਨੇ ਕਿਹਾ ਕਿ ਉਹਨਾਂ ਨੇ ਮਰਹੂਮ ਬੂਟਾ ਸਿੰਘ ਜੀ ਬਾਰੇ ਜਿਹੜਾ ਜ਼ਿਕਰ ਕੀਤਾ ਸੀ ਉਹ ਕਾਂਗਰਸ ਪਾਰਟੀ ਦੇ ਇੱਕ ਸਮਲਿਤ ਸੰਗਠਨ ਹੋਣ ਦੇ ਸਕਾਰਾਤਮਕ ਸੰਦਰਭ ਵਿੱਚ ਸੀ ਕਿ ਕਾਂਗਰਸ ਯੋਗਤਾ ਤੇ ਕੁਸ਼ਲਤਾ ਦੇ ਆਧਾਰ ਤੇ ਸਾਰਿਆਂ ਨੂੰ ਮੌਕਾ ਪ੍ਰਦਾਨ ਕਰਦੀ ਹੈ ਅਤੇ ਜਾਤ, ਨਸਲ ਜਾਂ ਧਰਮ ਦੇ ਨਾਮ ਤੇ ਕਿਸੇ ਵੀ ਨਾਲ ਨਹੀਂ ਵਿਤਕਰਾ ਕਰਦੀ। ਤੇ ਵੜਿੰਗ ਨੇ ਹੁਣ ਮਾਫੀ ਤੇ ਮੰਗੀ ਆਈ ਹੈ, ਪਰ ਸਵਾਲ ਹੈ ਕਿ ਜਦੋਂ ਤੁਸੀਂ ਐਗਜ਼ਾਮਪਲ ਦਿੰਦੇ ਹੋ, ਕਿਸੇ ਦੀ ਉਦਾਹਰਨ ਦੇਣਾ ਚਾਹੁੰਦੇ, ਉਦਾਹਰਨ ਦੇਣਾ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਜਦੋਂ ਤੁਸੀਂ ਉਦਾਹਰਨ ਦੇ ਦਿੰਦੇ ਹੋ ਫਿਰ ਬੜੀ ਸੋਚ ਸਮਝ ਕੇ ਦੇਣੀ ਪੈਂਦੀ ਹੈਗੀ। ਲੋਕ ਖੁਸ਼ ਹੁੰਦੇ ਤਰਨ ਤਾਰਨ ਦੇ, ਹੋ ਸਕਦਾ ਕਿ ਜਿਸ ਤਰਨ ਤਾਰਨ ਦੇ ਏਰੀਏ ਵਿੱਚ ਭਾਸ਼ਣ ਕਰ ਰਹੇ ਹੋਣ ਉੱਥੇ ਐਸਸੀ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਵੱਸਦਾ ਹੋਵੇ, ਤੇ ਤੁਹਾਨੂੰ ਸਗੋਂ ਕਹਿਣਾ ਚਾਹੀਦਾ ਸੀ ਕਿ ਦੇਖੋ ਬੂਟਾ ਸਿੰਘ ਸਮੇਤ ਖੁਦ ਨੂੰ ਵੀ ਕਹਿੰਦੇ ਕਿ ਦੇਖੋ ਬੂਟਾ ਸਿੰਘ ਸਮੇਤ ਮੇਰੇ ਵਰਗੇ ਇੱਕ ਨੌਜਵਾਨ ਜਿਹੜਾ ਜਿਹੜਾ ਵਾ ਕਾਂਗਰਸ ਪਾਰਟੀ ਨੇ ਕਿੱਥੇ ਦਾ ਕਿੱਥੇ ਪਹੁੰਚਾ ਦਿੱਤਾ ਹੈ ਨਾ। ਮਤਲਬ ਤੁਸੀਂ ਇਹ ਇਹੋ ਜਿਹੀਆਂ ਐਗਜ਼ਾਮਪਲਾਂ ਦੇ ਕੇ ਜਿਹੜੀਆਂ ਦੇ ਸਕਦੇ, ਪਰ ਜਦੋਂ ਤੁਸੀਂ ਪੱਠੇ ਪਾਉਣ ਵਾਲੀ ਗੱਲ ਕਰਕੇ ਤੁਸੀਂ ਰੰਗ ਕਾਲਾ ਕਰ ਲੈਣਾ ਤੇ ਲੋਕੀ ਕਹਿੰਦੇ ਨੇ ਕਿ ਭਾਈ ਤੇਰਾ ਰੰਗ ਕਿੰਨਾ ਕੀ ਚਿੱਟਾ ਹੈਗਾ, ਹਨਾ। ਤੇ ਤੁਸੀਂ ਵੀ ਤੇ ਆਮ ਘਰ ਚੋਂ ਉੱਠ ਕੇ ਨਾ, ਵੀ ਤੁਸੀਂ ਕਿਹੜਾ ਕਿ ਕਿਸੇ ਮਹਾਰਾਜਾ ਖਾਨਦਾਨ ਦੇ ਨਾਲ ਸੰਬੰਧ ਰੱਖਦੇ ਸੀ। ਇਹ ਹੁਣ ਤਰਨ ਤਾਰਨ ਦੇ ਲੋਕ ਆ, ਹੁਣ ਉਹ ਵੋਟਾਂ ਵਾ, ਤੇ ਵੋਟਾਂ ਦੇ ਮੌਕੇ ਰਾਜਾ ਅਮਰਿੰਦਰ ਸਿੰਘ ਉਹਨਾਂ ਨੂੰ ਇਹੋ ਜਿਹੇ ਭਾਸ਼ਣ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਸੀ। ਜੇ ਐਗਜ਼ਾਮਪਲ ਦੇਣੀ ਸੀ ਤੇ ਸੋਹਣੀ ਐਗਜ਼ਾਮਪਲ ਦਿੰਦੇ ਜੋ ਲੋਕਾਂ ਨੂੰ ਫੱਬਦੀ, ਜੋ ਲੋਕਾਂ ਨੂੰ ਜੱਚਦੀ। ਲੋਕ ਵਾਕਈ ਲੋਕ ਕਹਿੰਦੇ ਕਿ ਵਾਕਈ ਕਾਂਗਰਸ ਪਾਰਟੀ ਨੇ ਸਿੱਖਾਂ ਨੂੰ ਜਾਂ ਐਸੀ ਭਾਈਚਾਰੇ ਦੇ ਲੀਡਰਾਂ ਨੂੰ ਕਿੱਥੇ ਕਿੱਥੇ ਪਹੁੰਚਾਇਆ ਹੈਗਾ ਨਾ। ਉਹ ਗੱਲ ਤੇ ਜਦੋਂ ਤੁਸੀਂ ਨਾਲ ਉਹਦੇ ਕੰਮ ਤੇ ਕਰਦੇ ਹੋ, ਪੱਠੇ ਪਾਉਣਾ ਕੋਈ ਮਾੜੀ ਗੱਲ ਨਹੀਂ, ਰੰਗ ਕਾਲਾ ਕੋਈ ਮਾੜੀ ਗੱਲ ਨਹੀਂ ਨਾ।
ਜੀ
ਉਹ ਲੋਕਾਂ ਨੂੰ ਚੁਭਿਆ ਗਿਆ ਕਿ ਤੁਸੀਂ ਤਾਰੀਫ ਕਰ ਰਹੇ ਹੋ ਜਾਂ ਬੇਇੱਜ਼ਤੀ ਕਰ ਰਹੇ ਹੋਗੇ। ਇਸ ਕਰਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਸਮਾਂ ਰਹਿੰਦਿਆਂ ਮਾਫੀ ਮੰਗ ਲਈ, ਲੇਕਿਨ ਇਹ ਗੱਲ ਹਮੇਸ਼ਾ ਰਿਕਾਰਡ ਤੇ ਰਹਿ ਗਈ ਆ। ਹੁਣ ਦੂਜਾ ਸਵਾਲ ਹੈ ਕਿ ਬਿਹਾਰ ਚ ਵੋਟਾਂ, ਉੱਥੇ ਵੀ ਇਹ ਮਸਲਾ ਉੱਠ ਸਕਦਾ।
ਜੇ ਜੇ ਗੱਲ ਜੇ ਜੇ ਗੱਲ ਕਰੀਏ ਇਸ ਮਸਲੇ ਦੀ, ਜਿਵੇਂ ਕਿ ਐਸਸੀ ਕਮਿਸ਼ਨ ਨੇ ਤੇ ਕਿਹਾ ਜੀ ਤੁਸੀਂ ਛੇ ਨਵੰਬਰ ਨੂੰ ਪੇਸ਼ ਹੋਵੋ, ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਨਾਲ ਹੀ ਮਾਫੀ ਮੰਗ ਲਈ ਕਿ ਮਾਫੀ ਨਾਲ ਕੰਮ ਸਰ ਜੂਗਾ ਜੀ ਜਾਂ ਪਹੁੰਚਣਾ ਪਏਗਾ, ਜੇ ਨਹੀਂ ਪਹੁੰਚੇ ਤੇ ਐਸਸੀ ਕਮਿਸ਼ਨ ਕੀ ਕਾਰਵਾਈ ਕਰ ਸਕਦਾ ਹੈ?
ਨਹੀਂ ਦੇਖੋ, ਫਿਲਹਾਲ ਤੇ ਉਹਨਾਂ ਨੇ ਮਾਫੀ ਮੰਗ ਲਈ, ਹੋ ਸਕਦਾ ਕਿ ਲਿਖਤੀ ਤੌਰ ਤੇ ਉਹ ਜਾ ਕੇ ਦੇ ਵੀ ਦੇਣ ਕਿ ਮੇਰੇ ਜਿਹੜਾ ਜਿਹੜਾ ਪ੍ਰੈਸ ਨੋਟ ਕੱਢਿਆ ਜਾਂ ਜਿਹੜੀ ਉਹਨਾਂ ਦੀ ਹੁਣ ਜਿਹੜੀ ਵੀਡੀਓ ਚੱਲ ਰਹੀ ਆ ਉਹ ਕਰਵਾ ਦੇਣਾ ਨਾ, ਪਰ ਉਹ ਐਸਸੀ ਕਮਿਸ਼ਨ ਜਾ ਕੇ ਉਹਨਾਂ ਨੂੰ ਕਹਿ ਵੀ ਦੇਗਾ ਵੀ ਅੱਗੇ ਤੋਂ ਖਿਆਲ ਰੱਖੋ, ਕੋਈ ਐਡਾ ਜੁਰਮ, ਲੇਕਿਨ ਸਿਆਸੀ ਤੌਰ ਤੇ ਜਿਹੜਾ ਵਾ ਜਿਹੜਾ ਵਾ ਉਹ ਵੱਡਾ ਜੁਰਮ ਬਣ ਜਾਂਦਾ ਹੈਗਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਵਾ ਉਹ ਲੀਡਰਾਂ ਨੂੰ ਗੁਰੇਜ਼ ਕਰਨੀਆਂ ਚਾਹੀਦੀਆਂ। ਸਿਆਣਾ ਲੀਡਰ ਜਿਹੜਾ ਵਾ ਉਹ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਦਾ ਹੈਗਾ। ਇਸ ਕਰਕੇ ਕਦੇ ਵੀ ਜਿਹੜੀ ਗੱਲ ਅਜਿਹੀ ਜਿਹੜੀ ਆ ਜਿਹੜੀ ਉਹ ਨਹੀਂ ਨਿਕਲਣੀ ਚਾਹੀਦੀ। ਤੁਸੀਂ ਪੁਰਾਣੇ ਲੀਡਰਾਂ ਦੀ ਗੱਲ ਕਰ ਲਓ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਗੱਲ ਕਰ ਲਓ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਲੀਡਰ ਦੀ ਗੱਲ ਕਰੋ, ਕਦੇ ਉਹਨਾਂ ਦੇ ਮੂੰਹੋਂ ਇਹੋ ਜਿਹੇ ਸ਼ਬਦ ਨਹੀਂ ਨਿਕਲੇ ਜਿਨ੍ਹਾਂ ਦੇ ਨਾਲ ਲੋਕਾਂ ਦੀਆਂ ਧਾਰਮਿਕ ਤੌਰ ਤੇ ਜਾਂ ਨਿੱਜੀ ਤੌਰ ਤੇ ਜਿਹੜੀਆਂ ਭਾਵਨਾਵਾਂ ਜਾਂ ਦਿਲ ਨੂੰ ਜਿਹੜੀ ਆ ਠੇਸ ਪਹੁੰਚੇ। ਤੇ ਇਸ ਕਰਕੇ ਕੋਈ ਕਿਸੇ ਪਾਰਟੀ ਦਾ ਵੀ ਪ੍ਰਧਾਨ ਹੋਵੇ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਚਾਹੇ ਉਹ ਛੋਟਾ ਲੀਡਰ ਹੈ ਡਿਸਟ੍ਰਿਕਟ ਲੈਵਲ ਦਾ, ਚਾਹੇ ਸਟੇਟ ਲੈਵਲ ਦਾ, ਮਤਲਬ ਅਜਿਹੇ ਭਾਸ਼ਣ ਦੇਣ ਵੇਲੇ ਜਿਹੜੇ ਬੜੇ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ, ਉਹਨਾਂ ਦੇ ਰੰਗ ਬਾਰੇ, ਉਹਨਾਂ ਦੀ ਜਾਤ ਬਾਰੇ, ਉਹਨਾਂ ਦੇ ਕੰਮ ਬਾਰੇ ਜਿਹੜਾ ਵਾ ਉਹ ਠੇਸ ਨਾ ਪਹੁੰਚੇ। ਔਰ ਸਾਡੇ ਤੇ ਵੈਸੇ ਹੀ ਬਾਬੇ ਨਾਨਕ ਦਾ ਫਲਸਫਾ ਜੀ, ਗੁਰੂ ਸਾਹਿਬਾਨਾਂ ਦਾ ਫਲਸਫਾ ਵਾ, ਸਾਡੇ ਦੇ ਵਿੱਚ ਜਾਤ ਪਾਤ ਧਰਮ ਇਹ ਤੇ ਕੋਈ ਥਾਂ ਨਹੀਂ ਹੈ, ਸਭ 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 ਬਰਾਬਰ ਇੱਕ ਨੇ। ਤੇ ਬਾਬਾ ਨਾਨਕ ਦੇ ਆਪ ਕਹਿ ਰਹੇ ਨੇ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਜੀ
ਤੇ ਕਿਰਤ ਕੀਤੀ ਉਹਨਾਂ ਨੇ, ਪੱਠੇ ਪਾਏ ਨੇ, ਪੱਠੇ ਤੇ ਸਾਰੇ ਪਾਉਂਦੇ ਨੇ। ਚਰਨਜੀਤ ਚੰਨੀ ਸਾਹਿਬ ਕਹਿੰਦੇ ਹੈਗੇ, ਬੜਾ ਕੁਝ ਕਹਿੰਦੇ ਕਿ ਮੈਂ ਸਾਰੇ ਕੰਮ ਕਰ ਲੈਂਦਾ। ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਵੀ ਜਵਾਨੀ ਵੇਲੇ ਘਰ ਦੇ ਪੱਠੇ ਪਾਏ ਹੋਣਗੇ, ਜੇ ਘਰ 'ਚ ਡੰਗਰ ਰੱਖੇ ਹੋਣਗੇ। ਮਤਲਬ ਇਹ ਜਿਹੜੀਆਂ ਚੀਜ਼ਾਂ ਨਾ, ਇੱਕ ਪਾਰਟੀ ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੂੰ ਭਵਿੱਖ ਦੇ ਵਿੱਚ, ਕਿਉਂਕਿ ਤੁਸੀਂ ਅਜੇ ਲੰਮਾ ਖੇਡਣਾ, ਉਮਰ ਤੁਹਾਡੀ ਹਜੇ ਸਾਰੀ ਸੰਤਾ ਸੰਤਾਲੀ ਅੜਤਾਲੀ ਸਾਲ ਆ ਨਾ, ਤੁਸੀਂ ਲੰਮਾ ਖੇਡਣਾ, ਲੰਮੀ ਅਗਵਾਈ ਕਰਨੀ ਹੈਗੀ ਹੈ, ਤੇ ਅਜਿਹੇ ਸ਼ਬਦਾਂ ਤੋਂ ਅੱਗੇ ਤੋਂ ਭਵਿੱਖ ਤੋਂ ਉਹਨਾਂ ਨੂੰ ਬੋਲਣ ਤੋਂ ਗੁਰੇਜ਼ ਕਰਨੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਵਿੱਚ ਤੇ ਭਾਈਚਾਰਕ ਸਾਂਝ ਨੇ ਸਾਰੀ ਬਹੁਤ ਵਧੀਆ, ਜਾਤੀ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ ਇਹ ਇਹ ਸਾਂਝਾਂ ਤੇ ਬੜੀਆਂ ਵਾਰ ਤੋੜਨ ਦੀਆਂ ਕੋਸ਼ਿਸ਼ ਕਰ ਟੁੱਟੀਆਂ ਨੇ। ਔਰ ਫਿਰ ਹੁਣ ਤੁਸੀਂ ਕਹਿ ਰਹੇ ਕਿ ਇਸ ਭਾਈਚਾਰੇ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਆਸ਼ੀਰਵਾਦ ਹੈ ਦਸਾਂ ਪਾਤਸ਼ਾਹ ਵੱਲੋਂ। ਜਦੋਂ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਸੀ ਤੇ ਉੱਥੋਂ ਉਹਨਾਂ ਦਾ ਸੀਸ ਲੈ ਕੇ ਆਏ ਸੀ ਭਾਈ ਜੈਤਾ ਜੀ, ਭਾਈ ਜੀਵਨ ਜੀ।
ਜੀ
ਉਦੋਂ ਹੀ ਫਿਰ ਦਸਮ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਗਲ ਵਿੱਚ ਲੈ ਕੇ ਪਿਆਰ ਦੇ ਨਾਲ ਬਹੁਤ ਵੱਡਾ ਸਨਮਾਨ ਦਿੱਤਾ ਸੀ ਕਿ ਅੱਜ ਤੋਂ ਬਾਅਦ ਰੰਗ ਰੰਗਰੇਟੇ ਗੁਰੂ ਕੇ ਬੇਟੇ। ਤੇ ਫਿਰ ਅਜਿਹੀਆਂ ਜਦੋਂ ਸਾਡੇ ਗੁਰੂ ਸਾਹਿਬਾਨ ਮਹਾਨ ਗੱਲਾਂ, ਉਪਦੇਸ਼, ਸਿੱਖਿਆਵਾਂ ਦੇ ਕੇ ਨੇ, ਤੇ ਜਿਹੜੇ ਸਾਡੇ ਵਰਗੇ ਨੇ, ਜਿਹੜੇ ਜਿਹੜੇ ਲੋਕ ਨੇ, ਜਿਹੜੇ ਗੁਰੂ ਸਾਹਿਬਾਨ ਦੀ ਜਾਂ ਜਿਹੜੇ ਸ਼ਹੀਦ ਜਾਂ ਸੂਰਮੇ ਜਿਹੜੇ ਸਾਡੇ ਰਹੇ ਨੇ, ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈ। ਤੇ ਫਿਰ ਸਾਨੂੰ ਅਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਤੇ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਸੌ ਵਾਰ ਸੋਚਣਾ ਚਾਹੀਦਾ। ਚਲੋ ਚੰਗੀ ਗੱਲ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾ ਨੇ ਮਾਫੀ ਮੰਗ ਲਈ, ਲੇਕਿਨ ਭਵਿੱਖ ਦੇ ਵਿੱਚ ਉਹਨਾਂ ਨੂੰ ਅਜਿਹੀਆਂ ਟਿੱਪਣੀਆਂ, ਕਿਉਂਕਿ ਤੁਸੀਂ ਪਾਰਟੀ ਪ੍ਰੈਜ਼ੀਡੈਂਟ ਹੋ ਔਰ ਚਾਹੇ ਤੁਸੀਂ ਪਾਰਟੀ ਪ੍ਰੈਜ਼ੀਡੈਂਟ ਨਾ ਵੀ ਹੋ, ਕੋਈ ਕਿਸੇ ਪਾਰਟੀ ਦਾ ਲੀਡਰ ਹੋਵੇ, ਭਾਵੇਂ ਡਿਸਟ੍ਰਿਕਟ ਲੈਵਲ ਦਾ ਭਾਵੇਂ ਸਟੇਟ ਲੈਵਲ ਦਾ, ਅਜਿਹੀਆਂ ਜਿਹੜੀਆਂ ਟਿੱਪਣੀਆਂ ਕਰਨ ਤੋਂ ਲੀਡਰਾਂ ਨੂੰ ਖਾਸ ਕਰਕੇ ਉਹ ਸੌ ਵਾਰਾਂ ਸੋਚਣਾ ਚਾਹੀਦਾ ਹੈਗਾ ਕਿ ਬਾਅਦ 'ਚ ਕਿਸੇ ਦਾ ਦਿਲ ਦੁਖੇ ਤੇ ਫਿਰ ਤੁਹਾਨੂੰ ਆਪ ਮਾਫੀ ਮੰਗਣੀ ਪਵੇ ਨਾ।
ਜੀ ਜੀ
ਤੇ ਇਹ ਜਿਹੜੀਆਂ ਖਿਆਲ ਜਿਹੜੇ ਕਿ ਲੀਡਰ ਜਿਹੜਾ ਸਿਆਣਾ ਲੀਡਰ ਨਾ, ਉਹ ਬੜਾ ਸੌ ਵਾਰ ਸੋਚਦਾ। ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਕੋਲ ਬਹੁਤ ਜ਼ਿਆਦਾ ਤਜਰਬਾ, ਤਿੰਨ ਵਾਰ ਗਿੱਦੜਬਾਹਾ ਤੋਂ ਐਮ ਐਲ ਏ ਬਣ ਗਏ ਨੇ, ਨੈਸ਼ਨਲ ਲੈਵਲ ਤੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ, ਪੰਜਾਬ ਦੇ ਵਜ਼ੀਰ ਰਹਿ ਚੁੱਕੇ ਨੇ, ਇਸ ਟਾਈਮ ਲੁਧਿਆਣਾ ਮੈਂਬਰ ਪਾਰਲੀਮੈਂਟ ਨੇ ਔਰ ਦੂਜਾ ਸਟੇਟ ਪ੍ਰੈਜ਼ੀਡੈਂਟ ਨੇ। ਤਜਰਬਾ ਵਾ, ਘਸ ਘਸ ਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਇੱਥੇ ਪਹੁੰਚ ਗਏ ਨੇ, ਲੇਕਿਨ ਸ਼ਾਇਦ ਕਿਸੇ ਵੇਲੇ ਬੋਲਦੇ ਬੋਲਦੇ ਤੁਹਾਡੇ ਕੋਲ ਅਜਿਹੇ ਸ਼ਬਦ ਬੋਲੇ ਜਾਂਦੇ ਨੇ ਜਿਹੜੇ ਤੁਹਾਨੂੰ ਵਿਵਾਦਾਂ ਦੇ ਵਿੱਚ ਘੇਰ ਲੈਂਦੇ ਨੇ।
ਇਸ ਮਸਲੇ ਤੇ ਵਿਸਥਾਰ ਨਾਲ ਜਾਣਕਾਰੀ ਦੇਣ ਲਈ ਸ਼ੁਕਰੀਆ।